ਇਹ ਦੇਖੋ ਸਾਨੂੰ ਜਿੰਨੀ ਜਾਣਕਾਰੀ ਮਿਲੀ ਆ ਉਹ ਇਹ ਸੋਸ਼ਲ ਮੀਡੀਆ ਦੇ ਤੇ ਤੁਹਾਡੇ ਬਾਧੀਆਂ ਵਰਾਂ ਸਾਰੇ ਪੰਜਾਬ ਦੇ ਬਾਤਿਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ 3:30 ਵਜੇ ਦਿੱਲੀਅਰ ਰਿਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਆਇਆ ਦੁਬਈ ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉਥੇ 에어ਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆਪਣੀ ਵਿਧਿਆਤੀ ਪੁਲਿਸ ਅਮਰਸਰ ਦੀ ਆ ਉਹਦੇ ਉਹਨਾਂ ਨੂੰ ਰੁਕੋਟ ਨੋਟਿਸ ਦਾ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ ਇਹ ਛੜੇ ਆਮ ਜਿਹੜਾ ਵਾ ਕਾਵਾ ਨਾਲੇ ਕੋਲ ਵਿਜਾ ਹੈਗਾ ਬਹੁਤ ਫਿਰ ਪਹਿਲਾਂ ਦਾ ਤੇ ਸਾਡੇ ਦੋ ਤਾਂ ਹੋਇਆ ਸੀਗਾ ਕੋਈ ਦੋ ਮਹੀਨੇ ਦਾ ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਿਹਨਤ ਕਰ। ਕਾਰਨ ਪਤਾ ਲੱਗਾ ਜੀ ਕਾਰਨ ਕੀ ਰਿਹਾ ਕਰ? ਇਹ ਲੋਸੀ ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਕਹਿੰਦੇ ਤੇ ਹੀ ਜਾ ਨਹੀਂ ਸਕਦੇ। ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਨਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਨਹੀਂ ਜੇ ਉਹ ਸਾਨੂੰ ਇਹਨਾਂ ਪਹਿਲਾਂ ਕਲੀਅਰ ਹੁੰਦਾ ਤੇ ਆਪਾਂ ਕੋ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋ ਕਰਨਾ ਹੈ ਸਾਨੂੰ ਇਹ ਤੇ ਹੁਣ ਪਤਾ ਨਹੀਂ ਜਦ ਤੇ ਪੁਰਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜੀ ਪਾਬੰਦੀ ਲਾਈ ਹੋਵੇ ਇਹਨਾਂ ਨੇ ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ ਸਾਰਿਆਂ ਦਾ ਮੀਡੀਆ ਦਾ ਵੀ ਦੂਜਿਆਂ ਦਾ ਵੀ ਫੱਟ ਬਣਦਾ ਕਿ ਇਹ ਜਿਹੜੀ ਧੱਕੇ ਧਾਈ ਆ ਜਾਂ ਇਹ ਗੈਰ ਕਾਨੂੰਨੀ ਕੰਮ ਕਰ ਰਹਾ ਉਹਦੇ ਖਿਲਾਫ ਜਿਹੜੀ ਆਵਾਜ਼ ਠੋਣੀ ਚਾਹੀਦੀ ਪਤਾ ਨਹੀਂ ਇਹਦੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕੋਈ ਸਰਕਾਰਾਂ ਜਿਹੜੀਆਂ ਵਾਂ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਠੋਣੀ ਚਾਹੁੰਦਾ ਉਹ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਉਹਨੂੰ ਰੋਕਣ ਦਬਾਉਣ ਵਾਸਤੇ ਇਹੋ ਜਿਹੇ ਜਿਹੜੇ ਪ੍ਰਪਗੈਂਡਾ ਜਿਹੜੇ ਹੱਥ ਕੰਡੇ ਵਰਤੇ ਜਾ ਰਹੇ। ਭੋਲੀਗਰ ਕਾਰਵਾਈ ਕੀਤੀ ਜਾਏਗੀ ਨਾ ਕਿ ਕੁਛੇ ਕੁਛ ਜਿੱਤ ਜਾਏਗੀ ਕਿ ਇਹਨੂੰ ਰੋਕਿਆ ਜਾ ਰਿਹਾ ਹੈ। ਆਪਣੇ ਲੀਗਲ ਸੈਲ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ ਜੇ ਕੋਈ ਸਤਕਾਰ ਦੇ ਕਿਸੇ ਨੂੰ ਮੈਂਦਿਆਂ ਨੂੰ ਜਾਂ ਮਿਲ ਕੇ ਉਹ ਬਾਅਦ ਦੀ ਗੱਲ ਹੈ। ਉਹ ਆਉਣਗੇ ਸਾਰੀ ਕਲੀਅਰ ਗੱਲ ਹੋ ਜਾਏਗੀ ਫਿਰ ਅਫਾ ਵੇਖਾਂਗੇ ਕੀ ਹੁੰਦਾ। ਇਹ ਦੇਖੋ ਸਾਨੂੰ ਜਿੰਨੀ ਜਾਣਕਾਰੀ ਮਿਲੀ ਆ ਉਹ ਇਹ ਸੋਸ਼ਲ ਮੀਡੀਆ ਦੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਬਾਤਿਆਂ ਨੂੰ ਦੱਸਣਾ ਚਾਹੁੰਦੇ ਆ। ਕਿ ਅੱਜ 3:30 ਵਜੇ ਦਿੱਲੀ 에ਰਪੋਰਟ ਤੋਂ ਉਹਨਾਂ ਦੀ ਅਲਰਟ ਹੀ ਆਇਆ ਦੁਬਈ ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉਹ 에ਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆਪਣੀ ਵਿਧਿਆਥੀ ਪੁਲਿਸ ਅਮਰਸਰ ਦੀ ਆ ਉਹਦੇ ਉਹਨਾਂ ਨੂੰ ਰੁਕੋਟ ਨੋਟਸ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ ਇਹ ਛੜੇ ਆਮ ਜਿਹੜਾ ਵਾ ਤੱਕਾ ਉਹਨਾਂ ਦੇ ਕੋਲ ਵਿਜਾ ਹੈਗਾ ਬਹੁਤ ਪਹਿਲਾਂ ਦਾ ਤੇ ਸਾਡੇ 2 ਤਾਂ ਹੋਇਆ ਹੈਗਾ ਕੋਈ 2 ਮਹੀਨੇ ਦਾ ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮੇਰੇ ਵਾਸਤੇ। ਕਾਰਨ ਪਤਾ ਲੱਗਾ ਜੀ ਕਾਰਨ ਕੀ ਰਿਹਾ ਹੈ? ਇਹ ਐਲਓਸੀ ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ ਉਹਦੀ ਵਜ੍ਹਾ ਕਰਕੇ ਕਹਿੰਦੇ ਤੇਹੀ ਵੀ ਜਾ ਨਹੀਂ ਸਕਦੇ। ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਨਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਨਹੀਂ ਜੇ ਉਹ ਸਾਨੂੰ ਇਹਨਾਂ ਪਹਿਲਾਂ ਕਲੀਅਰ ਹੁੰਦਾ ਤੇ ਆਪਾਂ ਕੋ ਪੈਸੇ ਉਹਦੇ ਟਿਕਟੇ ਦੇ ਖਰਾਬ ਕਰਨੇ ਜਾਂ ਕੋ ਕਰਨਾ ਹੈ ਸਾਨੂੰ ਇਹ ਤੇ ਹੁਣ ਪਤਾ ਨਹੀਂ ਜਦ ਤੇ ਪੁੱਛਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ ਸਾਰਿਆਂ ਦਾ মিডিਆ ਦਾ ਵੀ ਦੂਜਿਆਂ ਦਾ ਵੀ ਫਰਜ਼ ਬਣਦਾ। ਕਿ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰਕਾਨੂੰਨੀ ਕੰਮ ਕਰ ਰਿਹਾ ਉਹਦੇ ਖਿਲਾਫ ਜਿਹੜੀ ਵਾਰਟ ਹੋਣੀ ਚਾਹੀਦੀ ਪਹਿਲਾਂ ਕੁਝ ਪੋਸਟ ਦੇ ਲੋਕ ਐਸੇ ਨੋਟਿਸ ਲੈਂਦਾ ਕਿ ਇਹ ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ ਨਹੀਂ ਉਹ ਤਾਂ ਬਰਕਰ ਨਾ ਹੋਈਗੀ ਪਹਿਲਾਂ ਅਮਰਪਾਲ ਦੇ ਡੈਡੀ ਦੇ ਨਾਲ ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ ਉਹ ਤੇ ਸਟੇਜ ਨੂੰ ਵੀ ਤੇ 2 ਸਾਲ ਤੋਂ ਉੱਪਰ ਹੋ ਗਿਆ ਹਾਂਜੀ ਇਹ ਸਾਡੇ ਤੇ ਕੋਈ ਉਹ ਜਾ ਹੈ ਹੀ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਉਹ ਜਾ ਕੇ ਕੇਸ ਹੈਗਾ ਮਾਂ ਦੀ ਮਦਰ ਦੇ ਇਹ ਤੇ ਸ਼ਰਿਆਮੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ ਲੋਕਾਂ ਦਾ ਸੋਚ ਰਾਇਆ ਕਿ ਉਹ ਕਰਾਣਾ ਨੂੰ ਹੁਣ ਪਤਾ ਨਹੀਂ ਇਹਦੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕੋਈ ਸਰਕਾਰਾਂ ਜਿਹੜੀਆਂ ਵਾ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਠੋਣੀ ਚਾਹੁੰਦਾ ਉਹ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ ਉਹਨੂੰ ਰੋਕਣ ਦਬਾਉਣ ਵਾਸਤੇ ਇਹੋ ਜਿਹੇ ਜਿਹੜੇ ਪ੍ਰਪਗੰਡਾ ਜਾਂ ਹੱਥਕੰਡੇ ਵਰਤੇ ਜਾਂਦੇ ਸੂਤਰਾ ਮੁਤਾਬਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਉਹ ਵਿਆਹ ਨਾਲ ਉਹਨਾਂ ਤੱਕ ਹੀ ਰੋਕਦੇ ਸੀ ਬਾਹਰ ਇੰਗਰੇਜਸ਼ਨ ਜਾ ਕੇ ਤੁਸੀਂ ਭਟਾਉ ਗਿਆ ਨਾ ਨਹੀਂ ਅਹੀਂ ਕਿਹੜਾ ਉੱਥੇ ਦੇਖ ਦੇ ਵਿੱਚ ਰਹਿਣਾ ਹੈ ਦੇਖ ਤੇ ਸਾਡਾ ਇਹੀ ਆ ਇੱਥੇ ਰਹਿਣਾ ਵਾ ਉੱਥੇ ਜਾ ਕੇ ਤੇ ਹੁਣ ਜੋ ਮਰਦੀ ਪੜਕਾਉ ਗਈ ਜਣਾ ਉਹ ਤੋਂ ਵੱਧ ਤੇ ਪੜਕਾਉ ਇੱਥੇ ਰੋਜ਼ ਹੋ ਰਿਹਾ ਆ ਆਪਾਂ ਦੇ ਕੋਈ ਪੜਕਾਉ ਵਾਲਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਇਹ ਤੇ ਤੁਹਾਡੇ ਸਾਹਮਣੇ ਹੀ ਆ ਤੁਸੀਂ ਰੋਜ਼ ਹੀ ਦੇਖਦੇ ਜੋ ਇਹ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਸਰਕਾਰ ਨੇ ਪਹਿਲੋਂ ਤੋਂ ਹੀ ਇਹ ਇੱਕ ਰਵਈਆ ਅਪਣਾਇਆ ਹੋਇਆ ਕਿ ਇਹਨਾਂ ਨੂੰ ਜਿਹੜਾ ਚਾਰਚ ਫੇਰੋ ਜਿਹੜਾ ਵਾ ਉਹ ਨੌ ਕਰਕੇ ਰੱਖਿਆ ਹੋਇਆ ਹੈ ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਕੀਤੀ ਜਾਏਗੀ ਨਾ ਉਤੇ ਇੱਕ ਕਚੇ ਵਿੱਚ ਖਿੱਚੀ ਜਾਏਗੀ ਕਿ ਕੀ ਆਉਣ ਰੁਕਿਆ ਜਾ ਰਿਹਾ ਹੈ ਆਪਣੇ ਲੀਗਲ ਸੈਲ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ ਜੇ ਕੋਈ ਸਰਕਾਰ ਦੇ ਕਿਸੇ ਮੰਤਰੀ ਨਾਲ ਮਿਲ ਕੇ ਉਹ ਬਾਅਦ ਦੀ ਗੱਲ ਹੈ ਉਹ ਆਉਣਗੇ ਸਾਰੀ ਕਲੀਅਰ ਗੱਲ ਹੋ ਜਾਏਗੀ ਫਿਰ ਆਪਾਂ ਵੇਖਾਂਗੇ